ਸੁਪਰੀਮ ਕੋਰਟ ਨੇ ਵੀਵੀਪੈਟ ਸਲਿੱਪਾਂ ਨਾਲ ਈਵੀਐਮ ਵੋਟਾਂ ਦੇ 100% ਮੇਲ ਨਾਲ ਜੁੜੀਆਂ ਪਟੀਸ਼ਨਾਂ ਨੂੰ ਰੱਦ ਕਰ ਦਿੱਤਾ ਹੈ। ਜਸਟਿਸ ਸੰਜੀਵ ਖੰਨਾ ਅਤੇ ਜਸਟਿਸ ਦੀਪਾਂਕਰ ਦੱਤਾ ਤੇ ਆਧਾਰਿਤ ਬੈਂਚ ਨੇ ਕਿਹਾ ਕਿ ਕਿਸੇ ਵੀ ਪ੍ਰਣਾਲੀ ਤੇ ਅੱਖਾਂ ਬੰਦ ਕਰਕੇ ਖਦਸ਼ਾ ਜ਼ਾਹਰ ਕਰਨਾ ਉਸ ਪ੍ਰਣਾਲੀ ਦੇ ਪ੍ਰਤੀ ਸ਼ੱਕ ਪੈਦਾ ਕਰ ਸਕਦਾ ਹੈ। ਬੈਂਚ ਨੇ ਕਿਹਾ ਕਿ ਹਾਂ ਪੱਖੀ ਆਲੋਚਨਾ ਕਰਨਾ ਸਹੀ ਹੈ, ਚਾਹੇ ਉਹ ਨਿਆਂਪਾਲਿਕਾ ਦੀ ਹੋਵੇ ਜਾਂ ਵਿਧਾਨਪਾਲਿਕਾ ਦੀ। ਅਦਾਲਤ ਨੇ ਕਿਹਾ ਕਿ ਲੋਕਤੰਤਰ ਸਾਰੇ ਥੰਮਾਂ ਵਿਚਕਾਰ ਸਦਭਾਵਨਾ ਅਤੇ ਵਿਸ਼ਵਾਸ ਕਾਇਮ ਰੱਖਣ ਦੀ ਸੋਚ ਰੱਖਦਾ ਹੈ। ਈਵੀਐਮ ਨਾਲ ਜੁੜੀਆਂ ਪਟੀਸ਼ਨਾਂ ਨੂੰ ਖਾਰਜ ਕਰਦਿਆਂ ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਨੂੰ ਦੋ ਹਦਾਇਤਾਂ ਵੀ ਜਾਰੀ ਕੀਤੀਆਂ, ਜਿਸ ਤਹਿਤ ਈਵੀਐਮ ਵਿੱਚ ਚੋਣ ਨਿਸ਼ਾਨ ਲੋਡ ਕਰਨ ਤੋਂ ਬਾਅਦ ਚੋਣ ਕਮਿਸ਼ਨ ਇਹਨਾਂ ਲੋਡਿੰਗ ਯੂਨਿਟਾਂ ਨੂੰ ਸੀਲ ਕਰਕੇ ਸੁਰੱਖਿਅਤ ਰੱਖੇ। ਇਹਨਾਂ ਸੀਲਬੰਦ ਡੱਬਿਆਂ ਨੂੰ ਨਤੀਜਿਆਂ ਦੇ ਐਲਾਨ ਤੋਂ 45 ਦਿਨ ਬਾਅਦ ਤੱਕ ਈਵੀਐਮ ਦੇ ਨਾਲ ਸੁਰੱਖਿਅਤ ਸਟੋਰ ਰੂਮ 'ਚ ਰੱਖਣ ਲਈ ਕਿਹਾ ਗਿਆ ਹੈ। ਅਦਾਲਤ ਨੇ ਇਹ ਵੀ ਹਦਾਇਤ ਕੀਤੀ ਹੈ ਕਿ ਹਲਕੇ ਦੀਆਂ ਚੋਣਾਂ ਤੋਂ ਬਾਅਦ ਈਵੀਐਮ ਮਸ਼ੀਨਾਂ ਦੇ 5% ਹਿੱਸੇ 'ਚ ਵਰਤੇ ਜਾਂਦੇ ਮੈਮਰੀ, ਸੈਮੀਕੰਡਕਟਰ, ਈਵੀਐਮ ਦੇ ਨਾਲ ਕੰਟਰੋਲ ਯੂਨਿਟ, ਬੈਲਟ ਯੂਨਿਟ ਅਤੇ ਵੀਵੀਪੈਟ ਦੀ ਈਵੀਐਮ ਬਣਾਉਣ ਵਾਲੀ ਕੰਪਨੀ ਦੇ ਇੰਜੀਨੀਅਰਾਂ ਤੋਂ ਜਾਂਚ ਕਰਵਾਈ ਜਾਵੇ। ਇਹ ਜਾਂਚ ਦੂਜੇ ਅਤੇ ਤੀਜੇ ਨੰਬਰ ਤੇ ਰਹਿਣ ਵਾਲੇ ਉਮੀਦਵਾਰਾਂ ਦੀ ਲਿਖਤੀ ਮੰਗ ਤੇ ਨਤੀਜਿਆਂ ਦੇ ਐਲਾਨ ਤੋਂ 7 ਦਿਨ ਦੇ ਅੰਦਰ-ਅੰਦਰ ਕੀਤੀ ਜਾ ਸਕਦੀ ਹੈ। ਜਾਂਚ ਦੀ ਮੰਗ ਕਰਨ ਵਾਲੇ ਉਮੀਦਵਾਰ ਨੂੰ ਇਸ ਦਾ ਖਰਚਾ ਚੁੱਕਣਾ ਪਵੇਗਾ ਅਤੇ ਜੇ ਈਵੀਐਮ ਨਾਲ ਛੇੜਛਾੜ ਦਾ ਦੋਸ਼ ਸਾਬਤ ਹੁੰਦਾ ਹੈ ਤਾਂ ਚੋਣ ਕਮਿਸ਼ਨ ਨੂੰ ਉਮੀਦਵਾਰ ਦਾ ਖਰਚਾ ਵਾਪਸ ਕਰਨਾ ਪਵੇਗਾ।